ਇਹ ਆਪਣੀ ਪੂਰੀ ਟੀਮ ਆ ਪਿੰਡ ਵਾਲੀ ਜੀ। ਇਹਦੇ ਟੂਰਨਾਮੈਂਟ ਹੋ ਕੇ ਹੁਣੇ ਖਤਮ ਹੋਇਆ ਵਾ। ਹਾਂਜੀ, ਕੀ ਕਹਿਣਾ ਚਾਹੋਗੇ?
ਅਸੀਂ ਕਹਿਣਾ ਚਾਹਾਂਗੇ ਵੀ ਸਾਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ।
ਸ਼ੇਅਰ ਜ਼ਰੂਰ ਚਾਹੀਦੇ ਨੇ, ਸਾਡੀਆਂ ਵੀਡੀਓ ਫੇਮਸ ਹੋਣੀਆਂ ਚਾਹੀਦੀਆਂ, ਮਿਲੀਅਨ ਤੱਕ ਵਿਊ ਹੋਣੇ ਚਾਹੀਦੇ ਨੇ।
ਆਪਾਂ ਇਦਾਂ ਹੀ ਹਰ ਮਹੀਨੇ ਇੱਕ Vlog ਵਧੀਆ ਜਿਹਾ ਪਾ ਕੇ ਜਾਵਾਂ ਕਰਾਂਗੇ।
ਜ਼ਰੂਰ ਪਾਇਆ ਕਰਾਂਗੇ ਆਪਾਂ।
ਐਂਡ ਹੋਣੀ ਆ ਇਹਦੇ। ਆ ਕਿਹੜੀ ਪੀਤੀ ਅੱਜ ਓਏ ਤੁਸੀਂ?
ਠੀਕ ਹੈ, ਸ਼ਕਤੀ ਵਾਟਰ ਵਗਦੇ ਨੇ ਲਲਕਾਰੇ ਆਂਦੀ ਏ ਸ਼ਕਤੀ ਵਾਟਰ।
ਅੱਜ ਕੁੰਡੀਆਂ ਦੇ ਸਿੰਗ ਫਸਣਗੇ ਫਸੇ ਓਏ।
ਓਏ
ਐ ਲਾਗੇ ਤੇ ਲਿਆ, ਕੋਈ ਨਹੀਂ ਹੁੰਦਾ।
ਉਹ ਨਹੀਂ ਓਏ, ਉਹ ਓਏ ਉਹ ਸਾਲਿਆਂ ਨੇ ਪੈ ਜੂਗਾ ਨਹੀਂ
ਉਹ ਨਹੀਂ,
ਉਹ ਡਰਦਾ ਹੀ ਅੰਦਰ ਵੜ ਗਿਆ ਸੀ, ਉਹ ਕਿੰਨਾ ਡਰੀ
ਪਿਆਰ ਕਰਾਉਂਦੀ ਉਹ। ਪਿਆਰ ਕਰਾ ਨਹੀਂ ਯਾਰ,
ਉਹ ਨਾ ਕਰ ਭਰਾ,
ਬਾਹਰ
ਨਾ ਰੋਕਸੀ,
ਓਏ ਉਹਨੇ ਉਹ ਪਿਆਰ ਕਰਨਾ ਦੋਵਾਂ ਨੇ ਯਾਰ, ਪਿਆਰ ਕਰ।
ਓਏ ਆ ਜਾ ਆ ਜਾ,
ਸੰਗਲੀ ਨਾ ਮਾਰਿਆ ਇਹਦੇ ਉੱਤੇ ਡਰ ਜਾਣਾ ਉਹਨੇ। ਉਹ ਪਿਆਰ ਕਰਦੇ, ਪਿਆਰ ਪਿਆਰ। ਉਹ ਨਹੀਂ ਕਰਦੇ ਕੁਛ ਵੀ ਯਾਰ, ਨਹੀਂ ਕਰਦੇ, ਨਹੀਂ ਕਰਦੇ।
ਪੈ ਗਿਆ ਪੰਗਾ। ਓਏ ਓਏ
ਉਹਨੇ ਮਾਫ ਕਰਤਾ ਵੀ, ਉਹਨੇ ਮਾਫ ਕਰਤਾ, ਤੇਰੇ ਵਾਲੇ ਨੇ ਮਾਫ ਕਰਤਾ ਮਾਮਾ ਉਹਨੂੰ ਮਾਫ ਕਰ, ਮਾਫ ਕਰਤਾ ਉਹਨੇ।
ਭੈਣ ਚੋਦਾ, ਚੁੱਪ ਕਰ।
ਉਹ ਡਰਦਾ, ਕਹਿੰਦਾ ਨਿੱਕੀ ਜੀ ਆ ਵਿਚਾਰੀ ਯਾਰ।
ਓਏ ਲੜੋ ਨਾ।
ਉਹ ਮਾਫ ਕਰਤਾ ਉਹਨੇ ਯਾਰ।
ਓ ਨਹੀਂ ਨਹੀਂ, ਓਏ ਗੁੱਸੇ ਹੋਈ।
ਸਾਲੇ ਕੋਲ ਲੱਗਦੀ ਨਹੀਂ। ਉਹ ਨਹੀਂ ਕੁਝ ਵੀ ਕਰਦੇ, ਪਿਆਰ ਕਰਦੇ ਹੁੰਦੇ ਆ ਮਾਮਾ ਜਾਨਵਰ। ਦੇਖਿਆ ਉਹਨੂੰ ਬਾਹਰ ਨਹੀਂ ਆਉਣਾ ਬਾ ਉਹਨੂੰ ਪਾ। ਓਏ ਮਾੜਾ ਜਿਹਾ ਮਿਲਾ ਦੇ ਦੋਵਾਂ ਨੂੰ ਯਾਰ।
ਡੈਡੀ ਦਾ
ਛਾਣਾ ਲਿਆ ਦੀ ਤੂੰ ਵਿੱਚ। ਓਏ ਮਿਲਾ ਦੇ ਮਾੜਾ ਜਿਹਾ ਯਾਰ, ਮਾੜਾ ਜਿਹਾ ਮਿਲਾ
ਰੋਕਸੀ ਨਾ।
ਹੈਲੋ ਕਰ ਲੋ, ਹੈਲੋ ਕਰ ਲੋ, ਹੈਲੋ ਕਰ ਲੋ, ਹੈਲੋ ਕਰ ਲੋ।
ਦੇ। ਹੈਲੋ ਕਰਾ ਦੇ, ਹੈਲੋ ਕਰਾ ਦੇ।
ਉਹਦਾ ਸੰਗਲ ਤੇ ਇਹਦੀ ਸੰਗਲੀ ਜੱਦ
ਕੁਝ ਨਹੀਂ
ਆਇਆ ਪੁੱਤ,
ਹੋਣੀ ਏ।
ਕਰਦੇ, ਉਹ ਨਹੀਂ ਕਰਦੇ ਕੁਝ ਸਾਲਿਆ, ਉਹਦਾ ਕੀ ਲੈਣਾ?
ਓਏ ਹੈਲੋ ਕਰ। ਉਹ ਵੀ ਡਰਦੀ ਆ, ਉਹ ਵੀ ਡਰਦੀ, ਡਰ।
ਉਹ ਵੀ ਡਰਦਾ ਵਾ,
ਚੱਲ ਵੀ।
ਉਹ ਵੀ ਡਰਦਾ ਨਿੱਕੀ।
ਆ ਟਿੱਡੀ ਜੀ ਬੜੀ ਤੇਜ਼ ਆ।
ਸੰਗਲੀ ਟੁੱਟ ਜੀ ਦੀ ਸੰਗਲੀ ਵੀ ਉਦਾਂ ਦੀ ਆ।
ਆ ਜਾ।
ਉਹ ਨਹੀਂ ਲਾਡ ਕਰਦੇ ਹੁੰਦੇ, ਲਾਡ।
ਮੇਰੇ ਬਾਹਰ
ਉਹਦੇ ਰੀ ਮੈਨੂੰ ਗੱਲ ਹੀ ਮੰਨਦੀ। ਕੀ ਗੱਲ ਆ? ਮਾਰ ਬਣ ਨੂੰ। ਕੀ ਗੱਲ ਆ?
ਰੋਕਸੀ, ਉਹ ਪੈਣ ਡਿਆ ਈ।
ਸੁੱਕੀ ਆ, ਸੁੱਕਿਆ ਇਹ ਪੁੱਤ।
ਉਹਨੇ ਇਦਾਂ ਨਹੀਂ ਨਾ ਪੈਣਾ, ਉਹ ਸਵਾ- ਉਹ ਪੈਂਦਾ ਸਾਲਾ ਚੁੱਪ
ਨਹੀਂ,
ਓਏ
ਚੁੱਪ ਜਾ।
ਕੀ ਹੋਇਆ ਵਾ? ਕਿਹਾ ਤੈਨੂੰ ਕੁਛ ਹੈ?
ਚੱਲ ਤੈਂ ਲੈ ਆ, ਤੂੰ ਇੱਧਰ ਨੂੰ ਚੱਲ ਜਾਂਦੇ, ਤੂੰ ਐਂ ਲੈ।
ਚੱਲ ਆ ਜਾ।
ਮਨੇ ਆ ਗਈ ਆ ਵੇ ਸਾਡੀ ਟਿੱਡੀ ਜੀ। ਫੜ ਫੜ। ਕੁੰਡੀਆਂ ਦੇ ਸਿੰਗ ਫਸਣਗੇ। ਕੀ ਨਿਕਲਿਆ?
ਸਤਰੰਗੀ ਪੀਂਘ ਨਿਕਲੀ।
ਸਤਰੰਗੀ ਪੀਂਘ।
ਸਤਰੰਗੀ ਪੀਂਘ ਕਹਿੰਦਾ ਨਿਕਲੀ, ਦੇਖ ਲਓ।
Hi guys, hi guys, hi guys.
ਇਧਰ ਚੋਰ ਪੈ ਗਏ ਇਧਰ ਮਰੂਦਾਂ ਨੂੰ।
ਉਹਨੇ ਪੈ ਨਹੀਂ,
ਇਹ ਰੱਜਦੇ ਨਹੀਂ ਆ। ਹੁਣ ਇਹ ਵਾਲੇ ਖਾਣੇ ਆ।
ਉਹਨੇ ਪੈ ਨਹੀਂ ਉਧਰ।
ਅੱਲਾ ਫੜ ਗੋਪੀਏ,
ਮੈਂ ਨਹੀਂ ਖਾਣਾ।
ਉਹ ਮੈਨੂੰ ਵੀ ਲਾ ਦੇ ਹੱਥ ਇੱਕ।
ਅੱਲਾ ਫੜ, ਅੱਲਾ ਆ ਲੈ, ਆ ਲੈ ਲਾ।
ਆ ਮੰਨੇ ਤੇਰੇ ਲਈ, ਮੰਨੇ ਵੱਢ ਦਿੰਦੀ ਨਹੀਂ, ਵੱਢੀ ਦੰਦੀ, ਦੰਦੀ ਵੱਢੀ, ਦੰਦੀ ਵੱਢੀ ਰਾਜੂ, ਦੰਦੀ ਵੱਢੀ, ਦੰਦੀ ਵੱਢ, ਵੱਢ ਦੰਦੀ ਵੱਢ।
ਕਾਸ਼ ਕਹਿੰਦਾ ਮੈਂ ਨਹੀਂ ਖਾਣਾ, ਸਵੇਰੇ ਔਖਾ ਹੁੰਦਾ। ਕਹਿੰਦਾ ਮੈਂ ਨਹੀਂ ਖਾਣਾ, ਸਵੇਰੇ ਔਖਾ ਹੁੰਦਾ, ਮੈਂ ਨਹੀਂ ਖਾਣਾ।
ਨਹੀਂ ਨਹੀਂ, ਆ ਤੇਰੇ ਲਈ ਦੰਦੀ ਵੱਢ, ਦੰਦੀ ਵੱਢ, ਆ ਦੰਦੀ।
ਨਹੀਂ ਤੂੰ ਮੈਂ ਝੂਠਾ ਕਾਂ ਉਹਦਾ।
ਇੱਕ ਵਾਰੀ ਆ
ਓਏ!
ਆਇਆ
ਚੱਲ ਅਸੀਂ ਹੱਥ ਜੀ ਕਰਾਉਨੇ ਆ, ਚੱਲ ਹੁਣ ਨਹੀਂ ਤੋਰੇ ਬਣਾਈ ਨੂੰ ਤੁਰਤ ਲਿਆਂਦੇ
ਇੱਧਰ ਇੱਧਰ ਆ ਰੋਕਸੀ, ਇੱਧਰ।
ਤੁਰ ਕੇ ਬਣਾਉਣੀ ਹੈ।
ਕਰ ਲਾ ਫਲੈਸ਼ ਵਿੱਚ ਤੇਰਾ ਆਪਣਾ ਤੁਰ ਕੇ ਹੈਪੀ ਆ, ਤੁਰ ਕੇ ਵੇਖ।
ਉਹ ਨਹੀਂ ਸਾਲਿਆ, ਤੁਰ ਗਾ।
ਆਕਾਸ਼ ਆ ਗਈ ਓਏ, ਆ ਗਈ ਓਏ।
ਉਹ ਸਾਂਗ ਨਹੀਂ ਲਈਦੇ। ਉਹਨੇ ਲੱਤ
ਓਏ ਇੱਧਰ ਪੂਰੀ ਟੀਮ ਪਹੁੰਚ ਗਈ ਆ ਖੇਤਾਂ ਦੇ ਵਿੱਚ ਤੇ।
ਬੋਲੇ ਸੋ ਨਹਾ।
ਜੈ ਹੋ। ਓਏ ਇੱਧਰ ਕਾਸ਼ ਕਾ ਸਿਕਸ ਪੈਕ ਦਿਖਾ ਆਪਣੇ।
ਕੰਮ ਕਰ ਗਿਆ
ਸਿਕਸ ਪੈਕ, ਉਹ ਸਿਕਸ ਪੈਕ ਡੋਲਿਆਂ 'ਚ ਹੁੰਦੇ ਆ।
ਨਹੀਂ ਹੈਗੇ
ਉਹ ਡੋਲੇ ਦਿਖਾਈ ਜਾਂਦਾ ਗਾ, ਸਿਕਸ ਪੈਕ ਗਿਆ ਇਹਨੂੰ।
ਐਣੀ ਜੀ।
ਓਏ ਭਰਾਵਾ, ਕੱਟ ਪੀਸ ਵੇਖ, ਜਿੱਦਾਂ ਪੈਨਸਲ ਨਾਲ ਬਣਾਏ ਆ।
ਪੈਨਸਲ ਲਈ ਕਿਨੇ?
ਕਰ ਗਿਆ ਸਾਡੀ ਸ਼ੂ।
ਨਹੀਂ, ਕੋਈ ਨਹੀਂ, ਮੇਰੀ ਗੱਲ ਸੁਣ, ਇੱਥੇ ਲਾਈਨ ਤੇ ਲਾ ਕੇ ਪੁੱਛ ਲਓ ਕਿਹੜਾ ਵੱਧ ਲਾਂਦਾ ਲੰਮੇ ਪੈ ਗਈ।
ਚੱਲ ਆਜੋ ਆਜੋ ਆਜੋ, ਚੱਲ ਆ, ਚੱਲ ਆਓ, ਲਾ
ਪੁਸ਼ਅਪ ਨਹੀਂ ਆਏ।
ਚੱਲ ਮੰਤਰੀ।
ਮੋਟੇ ਲਾ, ਲਾਓ, ਆਜੋ ਮੇਰੇ ਨਾਲ ਜਿਹੜੇ ਲਾਉਣੇ ਆਜੋ ਆਜੋ, ਲਾਓ
ਕਲਿੰਦਰ ਵੇਲਾ ਕੀ ਕਰ, ਰਾਜਵੀਰ ਦੇਖ ਲੈ ਕੀ ਕਰਨੇ। ਚਲੋ।
ਸੰਗਲੀ ਮੈਂ ਫੜਨੀ ਆ।
ਲਾ ਮੋਟੇ ਲਾ,
ਲਓ ਵੀ, ਕੰਪੀਟੀਸ਼ਨ ਹੋਣ ਲੱਗਾ ਵਾ ਮੰਨੇ ਦਾ ਤੇ ਰਾਜਵੀਰ ਦਾ, ਮੰਨੇ ਦਾ ਤੇ ਕਾਸ਼ ਦਾ।
ਲਾਓ ਮੰਨਿਆ ਮੰਨਿਆ ਹੈਪੀ
ਐਲੇ ਇੱਧਰ ਆ ਤੂੰ, ਇਹ ਇੱਧਰ ਆ।
ਇੱਧਰ ਆ ਰੋਕਸੀ, ਆਈ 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 ਆਈ।
ਲਾ ਆਂਦਾ ਮੇਰੇ ਕੋਲ ਕੂਲੀ ਪਤਾ ਲੈ ਡਿੱਗ ਪੈਣੀ ਆ।
ਇੱਧਰ ਆ, ਆਈ ਆਈ।
ਚੱਲ ਆਈ ਚੱਲ ਆ, ਚੱਲ ਆ ਮੋਟੇ ਲਾ, ਜਿੰਨੇ ਲੱਗ ਗਏ
ਵੇਖੋ, ਪੂਰੀ ਪਾ ਮਹਾ ਲਾ ਕੇ ਪੁਸ਼ਅਪ ਲੱਭਣ ਡਿਆ ਸਾਲਾ। ਤੂੰ ਲਾ ਮੋਟਿਆਂ ਨੂੰ।
ਰੋਕਸੀ, ਇੱਧਰ ਆਈ।
ਹੈਪੀ ਆ, ਤਿੰਨੇ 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 ਉਹ ਐਵੇਂ ਰੌਲੇ।
ਇਹ ਬੇਇੱਜ਼ਤੀ ਕਰਾਈ ਜਾਂਦੇ ਆ ਪੂਰੀ ਟੀਮ ਦੀ।
ਕਿਹੜਾ?
ਆਜੋ ਯਾਰ, ਤਿੰਨੇ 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 ਤਿੰਨੇ
ਇਹਨਾਂ ਵੇਚੀ ਦਾ ਕੰਮ ਹੋਣਾ।
ਕੀ ਕਹਿੰਦੇ ਆ? ਤੈਨੂੰ ਤੈਨੂੰ ਕੀ ਲੱਗਦਾ ਕਿਹੜਾ ਜਿੱਤੂਗਾ ਜੇ ਪੁਸ਼ਅਪ ਲਾਊਗਾ?
ਇਹਨਾਂ ਨੂੰ ਵੇਚੀ ਦਾ ਕੰਮ ਸਾਰਾ। ਕਾਸ਼ ਜਿੱਤੂਗਾ।
ਕਾਸ਼ ਐਲੀ ਉਹ ਥੱਲੇ ਵੜ ਗਈ।
ਹੋ ਭੈਣ।
ਓਏ ਬਾਕੀ ਜੋ ਮਰਜ਼ੀ ਹੋ ਜਾਏ, ਗਾਲ ਨਹੀਂ ਕੱਢਣੀ।
ਚਲੋ ਚਲੋ, ਉਹ ਤੇਰੀ ਭੈਣ ਤੇਰੀ ਨੂੰ।
ਉਹ ਉਹ ਵੀ ਲਾਊਗੀ। ਉਹ ਕਹਿੰਦੀ ਮੈਂ ਵੀ ਲਾਣੇ। ਉਹ ਬਹਿ ਗਈ। ਉਹ ਉਹ ਕਹਿੰਦੀ ਮੈਂ ਵੀ ਲਾਣੇ ਆ, ਲਾਣੇ ਆ ਤੂੰ
ਓਏ ਓਏ,
ਓਏ
ਇਹ ਮੈਂ- ਮੈਨੇ ਲਾ ਲੈਣ ਦੇ, ਰੁਕ ਜਾ।
ਮੈਨੂੰ ਏਦਾਂ ਕਰਕੇ, ਓਏ ਨਹੀਂ ਨਹੀਂ ਓਏ ਗੋਪੀ ਵੀਰ, ਮੈਨੂੰ ਏਦਾਂ ਕਰਕੇ ਗੋਲਟੀ ਵਾਲੀ ਫੀਲਿੰਗ ਆ ਗਈ ਓ,
ਲਾ ਭਲਾ, ਲਾ ਭਲਾ ਕੁੱਤੀ ਕੇ। ਓਏ ਇਹਨੂੰ ਬਿਠਾਈ, ਬਿਠਾਈ ਇਹਨੂੰ, ਬਿਠਾਈ ਬਿਠਾਈ।
ਗੋਲਟੀ ਵਾਲੀ ਫੀਲਿੰਗ ਆ ਗਈ ਓ।
ਓਏ ਇਹਨੂੰ ਬਿਠਾਈ, ਓਏ ਇਹਨੂੰ ਬਿਠਾਈ।
ਨਹੀਂ ਕਮੀਜ਼ ਨਹੀਂ ਪਾਉਣੀ, ਨਹੀਂ ਨਹੀਂ ਬਿਠਾਉਣਾ
ਸਿਟ ਸਿਟ। ਐਲੀ ਨੇ ਆਇਆ ਨਾ, ਚੁੱਪ ਕਰ ਜਾ।
ਕਰਕੇ ਮੈਨੂੰ ਏਦਾਂ ਜਦੋਂ ਗਾੜੀ ਕੁੱਤੀ ਵੇਖ ਕੇ
ਟਾਲੀ ਮਾਰ ਕੇ
ਬਸ ਕਰਾ ਲਈ ਬੇਇੱਜ਼ਤੀ।
ਨਾ ਖੜੇ।
ਕਰਕੇ ਏਦਾਂ ਦੇ ਵੇਖ ਕੇ ਕੁੱਤੀ ਦੀ ਗੋਲਟੀ ਵਾਲੀ ਫੀਲਿੰਗ ਆ ਗਈ ਮੈਨੂੰ।
ਬਸ ਹੈਪੀ, ਬੇਇੱਜ਼ਤੀ ਕਰਾਤੀ ਇਹਨਾਂ ਨੇ ਪੂਰੀ ਟੀਮ ਦੀ।
ਐ ਨਹੀਂ ਵੀ ਜਿੱਤ ਗਿਆ ਵਾਂ, ਜਿੱਤ
ਇਹਨਾਂ ਕੰਮ ਕਿਹੜਾ ਹੋਰ?
ਡੋਲਾ ਵੇਖ ਇਹਦਾ ਪਾਟਣ ਤੇ ਆ ਗਏ।
ਗਿਆ ਵਾਂ
ਸਿਕਸ ਪੈਕ ਦਿਖਾ, ਡੋਲੇ ਨਹੀਂ ਗਿਆ।
ਯਾਰ, ਹੈਨੀ ਆ, ਭੁੱਖ ਨਾ ਮਰੇ ਵਿਚਾਰੇ।
ਡੋਲੇ ਰੋਟੀ ਘੱਟ ਮਿਲਦੀ।
ਅੱਲਾ ਕੇ ਨਾਮ ਸੇ ਪੰਜ ਦਸ ਰੁਪਏ ਦੋ, ਬਾਬੇ ਨੇ ਪਹਾੜਾਂ ਤੇ ਜਾਣ ਦਾ ਪ੍ਰੋਗਰਾਮ ਬਣਾਇਆ।
ਇਹ ਚੱਲ ਬਾਬੇ ਪਹਾੜਾਂ ਤੇ ਚੱਲੇ।
ਚੱਲ ਤੇ ਫੇਰ ਕਹਿ ਕਿਆ ਬਾਬੇ ਨੇ ਪਹਾੜਾਂ ਤੇ ਜ਼ਿਆਦਾ ਪ੍ਰੋਗਰਾਮ ਬਣਾਇਆ। ਕਹੀਂ ਇੱਕ ਵਾਰੀ, ਕਹੀਂ ਕਹੀਂ
ਹਾਲੇਲੂਇਆ, ਅੱਲਾ ਹਾਫਿਜ਼।
ਓਏ ਲੋ ਇੱਧਰ ਟੀਮ ਨੇ ਕਿੰਨੇ ਮਾਰੇਗਾ? ਕਿੰਨੇ ਮਾਰੇਗਾ?
ਇੱਕ, ਦੋ, ਤਿੰਨ।
ਦੋ, ਤਿੰਨ।
ਤੁਹਾਡੀ ਭੈਣ ਨੂੰ ਤੀਜਾ ਨਹੀਂ।
ਕਰਾਂਗੇ ਆਪਾਂ।
ਚਾਹ ਨਾਲ ਸੰਤਰੇ ਛਕਾਵਾਂਗੇ ਤੁਹਾਨੂੰ, ਚਾਹ ਨਾਲ ਸੰਤਰੇ।
ਐਂਡ ਹੋਣੀ ਐਂਡ।
ਨਹੀਂ ਆ।
ਮੱਠੀਆਂ ਮੱਠੀਆਂ।